ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੇ ਇੱਥੇ ਆ ਜਾਓ ਵੀਰੇ। ਸੋ ਵੀਰੋ, ਕੱਲ ਸਾਰਿਆਂ ਨੂੰ ਬੇਨਤੀ ਕੀਤੀ ਸੀ ਕਿ ਅੰਮ੍ਰਿਤ ਵੇਲੇ ਦਾ ਸਮਾਂ ਆਪਾਂ ਜਿਹੜਾ ਉਹ ਥੋੜਾ ਛੇਤੀ ਕਰ ਲਈਏ, ਅੰਮ੍ਰਿਤ ਵੇਲੇ ਉੱਠੀਏ ਭਾਵ, ਕਿਉਂਕਿ ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਆ ਸਾਨੂੰ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਇੱਕ ਤੇ ਦੂਜਿਆਂ ਨਾਲੋਂ ਪਹਿਲਾਂ ਆਪਣੇ ਕਾਰਜ ਸੰਭਾਲ ਲੈਂਦੇ ਹਾਂ, ਤੇ ਦੂਸਰਾ ਜਿਹੜਾ ਐਕਟਿਵ ਰਹਿੰਦੇ ਆ ਸਾਰਾ ਦਿਨ ਤੇ ਗੁਰੂ ਸਾਹਿਬ ਦੇ ਗੁਣ ਗਾਉਂਦੇ ਆ ਤੇ ਖੁਸ਼ੀਆਂ ਪ੍ਰਾਪਤ ਕਰਦੇ ਆ। ਸਤਿਗੁਰੂ ਮਹਾਰਾਜ ਰਾਜ ਭਾਗ ਬਖਸ਼ਿਸ਼ ਕਰਦੇ ਆ। ਪਰ ਕਈਆਂ ਨੇ ਕਮੈਂਟ ਜਿਹੜੇ ਬੜੇ ਕੀਤੇ ਕਿ ਸੂਰਜ ਪ੍ਰਕਾਸ਼ ਦਾ ਨਾਮ ਲੈਂਦੇ। ਹੁਣ ਕਥਾ ਵੀਰੋ ਜਿਹੜੀ ਕਰਨੀ ਉਹ ਤੇ ਕਰਨੀ, ਛੱਡ ਤੇ ਦੇਣੀ ਨਹੀਂ ਤੁਹਾਡਾ ਕਰਕੇ। ਸੋ ਮੈਂ ਅੱਜ ਦੀ ਇਹ ਵੀਡੀਓ ਤਾਂ ਕੀਤੀ ਕਿ ਇਹ ਕਮੈਂਟ ਨਹੀਂ ਕਰਨਾ ਚਾਹੀਦਾ ਕਦੀ ਵੀ। ਠੀਕ ਠੀਕ ਵੀਰ, ਚੜ੍ਹਦੀ ਕਲਾ। ਇਹੋ ਜਿਹਾ ਲਿਖ ਕੇ ਸਵੇਰੇ ਸਵੇਰ ਨਹੀਂ ਪਾਉਣਾ ਚਾਹੀਦਾ, ਕੋਈ ਦਿਨੇ ਰੱਖੋ ਕਿ ਨਿੰਦਿਆ ਚੁਗਲੀ ਆਪਾਂ ਦਿਨੇ ਕਰਨੀ, ਇਹ ਵੇਲਾ ਛੱਡ ਦਿਆ ਕਰੋ। ਸੋ ਇਹ ਵੇਲਾ ਗੁਰੂ ਸਾਹਿਬ ਜੀ ਦੀ ਸਿਫਤ ਸਲਾਹ ਕਰਨ ਦਾ। ਕਈ ਇੱਕ ਦੋ ਬੰਦੇ ਹੈਗੇ ਜਿਹੜੇ ਮਤਲਬ ਇਹਦੇ ਵਿੱਚ ਵੀ ਸਮਾਂ ਆਪਣਾ ਖਰਾਬ ਕਰ ਲੈਂਦੇ ਆ। ਸੋ ਆ ਜਾਓ, ਇੱਥੇ ਆ ਜਾਓ, ਆ ਜਾਓ ਬਾਬਾ ਜੀ, ਆ ਜਾਓ, ਇੱਕ ਮਿੰਟ ਤੁਹਾਡੇ ਦਰਸ਼ਨ ਕਰਾਈਏ ਸੰਗਤ ਨੂੰ।
ਨਹੀਂ, ਕੋਈ ਨਹੀਂ ਭਾਈ। ਨਹੀਂ ਨਹੀਂ। ਹੈਂ?
ਆ ਜਾਓ, ਆ ਜਾਓ। ਸੋ ਸਾਡਾ ਵੀਰ ਸਰਜੀਤ ਸਿੰਘ ਜੋ ਬਹੁਤ ਵੱਡ ਬਹਿ ਜਾਓ, ਬਹਿ ਜਾਓ, ਬਹੁਤ ਵਧੀਆ ਸੇਵਾ ਕਰਦਾ ਗਾਈਆਂ ਦੀ। ਇਹ ਵੀ ਵੇਖੋ ਅੰਮ੍ਰਿਤ ਵੇਲੇ ਉੱਠ ਕੇ ਆਇਆ ਤੇ ਇਹਨੇ ਸੇਵਾ ਉਹ ਬਾਜ਼ਾਰੋਂ ਖੜਨਾ ਹੋਣਾ ਤੁਸੀਂ ਹਨਾ?
ਨਹੀਂ, ਅਜੇ ਪੱਠੇ ਖਾ ਲਿਆਉਣੇ ਉਧਰੋਂ।
ਇਹਨਾਂ ਨੇ ਪੱਠੇ ਲਿਆਉਣੇ। ਵੇਖੋ ਨਿਸ਼ਕਾਮ ਸੇਵਾ ਵਾ ਵੀਰ ਦੀ। ਕੱਲ ਵੀ ਮੈਂ ਇਹਦੀ ਵੀਡੀਓ ਪਾਈ, ਬੜੀ ਵੀਡੀਓ ਤੁਹਾਡੀ ਵੇਖੀ ਸੰਗਤ ਨੇ।
ਠੀਕ ਹੈ ਜੀ।
<laughs> ਬੜੀ ਕਿਰਪਾ।
ਮੱਛੀਆਂ ਹੈਗੀਆਂ ਭਾਜੀ ਵਿੱਚ?
ਹਾਂਜੀ ਹਾਂਜੀ। ਉਹ ਵੇਖੋ ਜੀ, ਇਹ ਵੀਰ ਵੀ ਸੇਵਾ ਕਰਦਾ ਤੇ ਅੰਮ੍ਰਿਤ ਵੇਲਾ ਆਹ ਵੇਲਾ ਸੇਵਾ ਕਰਨ ਨੂੰ ਰੱਖੀ ਆਪਾਂ। ਨਿੰਦਿਆ ਚੁਗਲੀ ਚੋਂ ਬਾਹਰ ਹੋ ਜਾਈਏ ਤੇ ਦਰਸ਼ਨ ਕਰੀਏ। ਵੇਖੋ ਸਾਹਿਬ, ਦਰਸ਼ਨ ਕਰਾਓ ਸਾਰੇ। ਹੁਣ ਕਥਾ ਫੇਰ ਆਰੰਭ ਹੋਣ ਲੱਗੀ ਹੈ ਤੇ ਸਾਰੇ ਵੀਰ ਦਰਸ਼ਨ ਕਰੋ। ਕਿਉਂ ਜੀ, ਸਵੇਰੇ ਸਵੇਰੇ ਤੇ ਮਹਾਰਾਜ ਦਾ ਨਾਮ ਜਪਣਾ ਚਾਹੀਦਾ। ਸਾਹਿਬ ਉੱਠ ਕੇ ਦਿਖਾ ਦਿਓ, ਸਾਰਾ ਦਿਖਾ ਕੇ ਤੇ ਇਸਕੇ ਤੋਂ ਉਹਨਾਂ ਦੀ ਚਾਬੀ ਮਿਲ ਗਈ ਆ, ਉਹ ਖੋਲੋ ਫਿਰ।